ਜੋ ਸ਼ਬਦ ਵਿਚਾਰ ਹੈ, ਜਿਸ ਨੂੰ ਅਸੀਂ ਕਥਾ ਕਹਿੰਦੇ ਹਾਂ, ਇਸ ਦੀ ਗੁਰਮਤ ਵਿੱਚ ਬਹੁਤ ਵੱਡੀ ਥਾਂ ਹੈ। ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਜਦੋਂ ਗੁਰਦੁਆਰੇ ਦੀ ਵਿਆਖਿਆ ਕੀਤੀ ਗਈ ਤੇ ਉਸ ਵਿੱਚ ਕੱਲੀ ਇਮਾਰਤ ਦਾ ਜ਼ਿਕਰ ਨਹੀਂ ਕੀਤਾ। ਆਪਾਂ ਕੱਲ ਵੀ ਬੇਨਤੀ ਕੀਤੀ ਸੀ ਕਿ ਇਸ ਭੁਲੇਖੇ ਤੋਂ ਵੀ ਦੂਰ ਕੱਢ ਦਈਏ ਵੀ ਸ਼ਾਇਦ ਜੇ ਬਹੁਤ ਜ਼ਿਆਦਾ ਪੈਸਾ ਕਿਸੇ ਨੇ ਗੁਰਦੁਆਰੇ ਤੇ ਲਾ ਦਿੱਤਾ, ਉਹ ਗੁਰਦੁਆਰਾ ਸਭ ਤੋਂ ਮਹਾਨ ਹੈ। ਮੈਂ ਤਾਂ ਇੱਥੋਂ ਤੱਕ ਕਹਿਣਾ ਵਾਂ ਕਿ ਗੋਲਡਨ ਟੈਂਪਲ ਜਿਹੜਾ ਅਸੀਂ ਸ਼ਬਦ ਵਰਤਨੇ ਆ, ਇਹ ਬਿਲਕੁਲ ਗੁਰੂ ਸਾਹਿਬ ਨੇ ਨਹੀਂ ਵਰਤਿਆ। ਗੋਲਡਨ ਟੈਂਪਲ ਉਦੋਂ ਸ਼ਬਦ ਪ੍ਰਚਲਿਤ ਹੋਇਆ ਜਦੋਂ ਸੱਚ ਇਹ ਵੇ ਕਿ ਸੋਨਾ ਲਾਇਆ ਗਿਆ, ਅੰਗਰੇਜ਼ ਆਇਆ, ਅੰਗਰੇਜ਼ੀ ਜ਼ਬਾਨ ਦਾ ਬੋਲਬਾਲਾ ਹੋਇਆ, ਅਸੀਂ ਬਾਹਰ ਆਏ ਤੇ ਅਸੀਂ ਸਾਰੇ ਸ਼ਬਦ ਵਰਤਣ ਲੱਗ ਪਏ। ਅੱਜ ਵੀ ਗੋਲਡਨ ਟੈਂਪਲ, ਗੋਲਡਨ ਟੈਂਪਲ। ਗੁਰਮੁਖੋ, ਅਸਲ 'ਚ ਗੁਰੂ ਸਾਹਿਬ ਨੇ ਜਿਹੜਾ Gurbani 'ਚ ਇਸ ਥਾਂ ਲਈ ਸ਼ਬਦ ਵਰਤਿਆ, ਉਹ ਸਿਰਫ ਹਰਮੰਦਰ ਵਰਤਿਆ ਹੈ। ਅਸੀਂ ਹਜ਼ੂਰ ਦਾ ਬਚਨ ਇੱਕ ਪੜ੍ਹਨੇ ਆ, ਹਰ ਜਪੇ ਹਰਮੰਦਰ ਸਾਜਿਆ। ਇਹ ਬੇਨਤੀ ਸੁਣਿਓ, ਸ਼੍ਰੀਮਾਨ ਭਾਈ ਕਾਹਨ ਸਿੰਘ ਨਾਭਾ ਨੇ ਇਸ ਤੁਕ ਦੇ ਅਰਥ ਉਸ ਹਰਮੰਦਰ ਦੇ ਕੀਤੇ ਆ ਜਿਹੜਾ ਅਸੀਂ ਪੰਜਾਬ ਦੀ ਧਰਤੀ ਤੇ ਮੱਥਾ ਟੇਕਨੇ ਆ। ਹਰ ਜਪੇ ਹਰਮੰਦਰ ਸਾਜਿਆ, ਹਰੀ ਦੇ ਜਪਣ ਲਈ ਹਰਮੰਦਰ ਦੀ ਸਿਰਜਣਾ ਕੀਤੀ ਗਈ। ਸੰਤ ਭਗਤ ਗੁਣ ਗਾਵੈ ਰਾਮ। ਇੱਥੇ ਪ੍ਰਭੂ ਦੇ ਸੰਤ ਜਨ, ਭਗਤ ਜਨ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰਦੇ ਨੇ। ਇਸ ਕਰਕੇ ਮੈਂ ਇਹ ਵੀ ਅਰਜ਼ ਕਰਾਂਗਾ, ਸਾਨੂੰ ਦੋ ਹੀ ਲਫ਼ਜ਼ ਨੇ, ਜਾਂ ਸ਼੍ਰੀ ਹਰਮੰਦਰ ਸਾਹਿਬ ਜੀ ਤੇ ਜਾਂ ਅਸੀਂ ਸ਼ਬਦ ਦਰਬਾਰ ਸਾਹਿਬ ਵਰਤਨੇ ਹਾਂ। ਖੈਰ, ਮੈਂ ਆਪ ਜੀ ਦਾ ਥੋੜਾ ਜਿਹਾ ਧਿਆਨ ਕਿ ਗੁਰਦੁਆਰੇ ਦੀ ਰੀਤ ਵਿੱਚ ਹੈ, ਮਰਿਆਦਾ ਹੈ ਜੋ, ਇਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਕੀਰਤਨ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਥਾ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੁਰਮਤਿ ਵਖਿਆਨ, ਲੈਕਚਰ ਜਿਹਨੂੰ ਕਹਿੰਦੇ ਆ। ਕਥਾ ਦਾ ਸਬਜੈਕਟ ਵੱਖਰਾ ਹੈ ਤੇ ਵਖਿਆਨ ਦਾ ਵੱਖਰਾ ਹੈ। ਤੇ ਜਿਹੜੇ ਅਸੀਂ ਸਹਿਜ ਪਾਠ ਵਰਤਨੇ ਆ, ਉੱਥੇ ਸ਼ਬਦ ਹੈ ਸਧਾਰਨ ਪਾਠ ਤੇ ਇੱਕ ਲਫ਼ਜ਼ ਹੈ ਅਖੰਡ ਪਾਠ। ਮੈਂ ਆਪ ਨੂੰ ਬੇਨਤੀ ਕਰਾਂਗਾ, ਉਸ ਵਿੱਚ ਜਦੋਂ ਕੀਰਤਨ ਦਾ ਉਦਣ ਮੈਂ ਅਰਜ਼ ਕੀਤੀ ਸੀ ਰਾਗਬੱਧ, ਜਦੋਂ ਕਥਾ ਦਾ ਜ਼ਿਕਰ ਕੀਤਾ ਗਿਆ ਤੇ ਉੱਥੇ ਕਿਹਾ ਗਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਗੁਰਮਤ ਦੇ ਗ੍ਰੰਥਾਂ ਦੀ ਹੀ ਕਥਾ ਹੋ ਸਕਦੀ ਹੈ। ਫਿਰ ਧਿਆਨ ਨਾਲ ਸੁਣਿਓ, ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ, ਦਸ਼ਮੇਸ਼ ਪਿਤਾ ਜੀ ਦੀ ਬਾਣੀ, ਭਾਈ ਗੁਰਦਾਸ ਸਾਹਿਬ ਜੀ, ਭਾਈ ਨੰਦ ਲਾਲ ਜੀ ਜਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਤਵਾਰੀਖੀ ਗ੍ਰੰਥਾਂ ਦੀ ਕਥਾ ਕਰਨੇ ਆ। ਇਹ ਗੱਲ ਹੋਰ ਉੱਚ ਲਿਖੀ ਹੈ, ਕਥਾ ਕਰਦਿਆਂ ਹੋਇਆਂ ਅਨਮਤ ਦੇ ਗ੍ਰੰਥਾਂ ਦੇ ਹਵਾਲੇ ਦਿੱਤੇ ਜਾ ਸਕਦੇ ਆ। ਜਿਹੜੀ ਇਹ ਗੱਲ ਨੋਟ ਕਰਨ ਵਾਲੀ, ਅਨਮਤ ਦੇ ਗ੍ਰੰਥਾਂ ਦਾ ਹਵਾਲਾ ਦਿੱਤਾ ਜਾ ਸਕਦਾ ਹੈ। ਇਹਦਾ ਮਤਲਬ ਇਹ ਵੀ ਜੇ ਕੁਰਾਨ ਦੀ ਸਤਰ ਵੀ ਕੋਟ ਕੀਤੀ ਜਾਏ ਤੇ ਕੋਈ ਇਤਰਾਜ਼ ਨਹੀਂ, ਜੇ ਗੀਤਾ ਦੀ ਕੋਈ ਸਤਰ ਕੋਟ ਕੀਤੀ ਜਾਏ ਤੇ ਕੋਈ ਇਤਰਾਜ਼ ਨਹੀਂ। ਦੂਜੇ ਜਿਹੜੇ ਅਨਮਤ, ਇੱਥੇ ਮਨਮਤ ਨਹੀਂ ਲਫ਼ਜ਼, ਫਿਰ ਧਿਆਨ ਦਿਆ ਜੇ, ਕਈ ਵਾਰੀ ਅਨਮਤ ਤੇ ਮਨਮਤ ਦੋਨਾਂ ਸ਼ਬਦਾਂ ਦੇ ਅਰਥ ਹੀ ਨੇੜੇ ਨੇੜੇ ਢੁਕਦੇ। ਅਨਮਤ ਦਾ ਅਰਥ ਜਿਵੇਂ ਹਿੰਦੀ ਚ ਕਹਿੰਦੇ ਅਨਿਆ, ਦੂਸਰੇ, ਪੰਜਾਬੀ ਚ ਅਸੀਂ ਅੰਨ ਕਹਿ ਦਿੱਤਾ। ਅਨਿਆ ਮਤ, ਜਿਹੜੇ ਦੂਸਰੇ ਮਤ ਨੇ ਉਹਨਾਂ ਦੇ ਗ੍ਰੰਥਾਂ ਦੇ ਹਵਾਲੇ ਦਿੱਤੇ ਜਾ ਸਕਦੇ ਆ ਤੇ ਗੁਰੂ ਗ੍ਰੰਥ ਸਾਹਿਬ ਨੇ ਆਪਣੀ ਰਚਨਾ ਵਿੱਚ ਉਹਨਾਂ ਗ੍ਰੰਥਾਂ ਦਾ ਜ਼ਿਕਰ ਵੀ ਕੀਤਾ ਹੈ, ਉਹਨਾਂ ਵਿੱਚ ਆਈ ਹੋਈ ਸੱਚਾਈ ਨੂੰ ਵੀ ਬਿਆਨ ਕੀਤਾ ਤੇ ਉਹਨਾਂ ਦੀ ਇੰਟਰਪ੍ਰੀਟੇਸ਼ਨ ਕਰਦਿਆਂ ਜਦੋਂ ਬੰਦਾ ਅੰਦਰੋਂ ਨਹੀਂ ਚੱਲਦਾ, ਉਸ ਵਿਆਖਿਆਕਾਰ ਨੂੰ ਵੀ ਕਿਹਾ ਭਲਿਆ ਤੇਰਾ ਹੁਣ ਭਲਾ ਕਿਵੇਂ ਹੋਵੇਗਾ। ਜਿਵੇਂ ਮੈਂ ਇੱਕ ਬੇਨਤੀ ਕਰਨਾ ਹੁੰਨਾ, ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਤੁਕ ਆਉਂਦੀ ਹੈ, ਚਾਰ ਪੁਕਾਰੈ ਨਾ ਤੂੰ ਮਾਨੈ, ਖਟ ਪੀ ਏਕਾ ਬਾਤ ਬਖਾਨੈ, 10 ਅਸ਼ਟੀ ਮਿਲ ਏਕੋ ਕਹਿਆ, ਤਾਂ ਪੀ ਜੋਗੀ ਭੇਦ ਨਾ ਲਿਆ। ਅਰਥ ਬੜੇ ਸੌਖੇ ਨੇ, ਲਫ਼ਜ਼ ਨੇ ਚਾਰ। ਇੱਥੇ ਚਾਰ ਦੇ ਅਰਥ ਜਦੋਂ ਕਰਾਂਗੇ ਤੇ ਇਹਦਾ ਚਾਰ ਦਾ ਅਰਥ ਹੈ ਚਾਰ ਵੇਦ। ਚਾਰ ਪੁਕਾਰੈ ਨਾ ਤੂੰ ਮਾਨੈ। ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਚਾਰ ਦਾ ਲਫ਼ਜ਼ੀ ਅਰਥ ਸੋਹਣਾ ਵੀ ਹੈ। ਉਸ ਦਿਨ ਅਰਜ਼ ਕੀਤੀ ਸੀ, ਗਾਵੈ ਕੋ ਗੁਣ ਵਡਿਆਈਆਂ ਚਾਰ, ਉੱਥੇ ਚਾਰ ਦਾ ਅਰਥ ਸੁੰਦਰ ਸੋਹਣਾ, ਇੱਥੇ ਚਾਰ ਦਾ ਅਰਥ ਗਿਣਤੀ, ਪਰ ਇੱਥੇ ਵੇਦ ਨਹੀਂ ਲਿਖਿਆ। ਦੇਖੋ ਗੁਰੂ ਗ੍ਰੰਥ ਸਾਹਿਬ ਵਿੱਚ ਗ੍ਰੰਥਾਂ ਦੀ ਗਿਣਤੀ ਦੇ ਦਿੱਤੀ ਜਿਹੜੀ ਪ੍ਰਚਲਿਤ ਹੈ। ਜਿਵੇਂ ਆਪ ਸੋਹਿਲਾ ਸਾਹਿਬ ਵਿੱਚ ਪੜ੍ਹਦੇ ਹੋ, 6 ਘਰ 6 ਗੁਰ, 6 ਗਿਣਤੀ ਚ ਕਿਹਾ ਹੈ, ਪਰ ਇਹਦਾ ਭਾਵ ਅਰਥ ਹੈ 6 ਸ਼ਾਸਤਰ। ਇਹਦਾ ਮਤਲਬ ਚਾਰ ਪੁਕਾਰੈ ਨਾ ਤੂੰ ਮਾਨੈ, ਚਾਰ ਵੇਦ ਬੋਲ ਰਹੇ ਨੇ, ਤੂੰ ਮੰਨਦਾ ਕਿਉਂ ਨਹੀਂ? ਖੱਟ ਪੀ, ਖੱਟ ਇੱਕ ਸ਼ਬਦ ਹੈ ਅਸ਼ਟ, ਇੱਕ ਹੈ ਖੱਟ, ਅਸ਼ਟ ਦਾ ਅਰਥ ਹੁੰਦਾ ਹੈ 8 ਤੇ ਖੱਟ ਦਾ ਅਸੀਂ ਕਰਨੇ ਆ 6।
ਫਿਰ ਬੇਨਤੀ, ਖੱਟ ਦਾ ਅਰਥ ਹੈ ਖੱਟ ਵੀ ਏਕਾ ਪਾਤ ਬਖਾਨੈ। ਛੇ ਸ਼ਾਸਤਰ ਵੀ ਤੈਨੂੰ ਗੱਲ ਸਮਝਾਉਂਦੇ ਪਏ ਨੇ। ਅੱਗੇ ਗਿਣਤੀ ਹੈ 10 ਅਸ਼ਟੀ, 10 ਤੇ ਅਸ਼ਟ, ਮੈਂ ਸ਼ਬਦ ਵਰਤਿਆ ਅਸ਼ਟੀ, ਅਸ਼ਟੀ ਦਾ ਅਰਥ 8, 10 ਤੇ ਅਸ਼ਟ 18। ਤੈਨੂੰ 18 ਪੁਰਾਣ ਵੀ ਕਹਿੰਦੇ ਪਏ ਨੇ ਜੋਗੀਆ, ਤੂੰ ਫਿਰ ਵੀ ਨਹੀਂ ਸਮਝਦਾ ਪਿਆ। ਇਹਦਾ ਮਤਲਬ ਉਹਨਾਂ ਗ੍ਰੰਥਾਂ ਨੂੰ ਸਵੀਕਾਰ ਕੀਤਾ ਗਿਆ। ਮੈਂ ਫਿਰ ਬੇਨਤੀ ਕਰਾਂ, ਕਿਸੇ ਗ੍ਰੰਥ ਵਿੱਚ ਆਈ ਕੋਈ ਤੁਕ ਨੂੰ ਵਿਆਖਿਆ ਲਈ ਵਰਤਣਾ ਤੇ ਪੂਜਣਾ, ਦੋਨਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇਸ ਨੁਕਤੇ ਨੂੰ ਸਿੱਖ ਜ਼ਰੂਰ ਵਾਚਨ। ਚਾਰ ਪੁਕਾਰੈ ਨਾ ਤੂੰ ਮਾਨੈ, ਖਟ ਵੀ ਏਕਾ ਬਾਤ ਬਖਾਨੈ, 10 ਅਸ਼ਟੀ ਮਿਲ ਏਕੋ ਕਹਿਆ, ਤਾਪੀ ਜੋਗੀ ਭੇਦ ਨਾ ਲੇਹਾ। ਮੁਸ਼ਕਲ ਉਦੋਂ ਬਣਦੀ ਹੈ ਕਿ ਜਦੋਂ ਵਿਆਖਿਆ ਕਰਨ ਵਾਲਾ ਕੱਲਾ ਸਿੱਖ ਨਹੀਂ, ਆਪਣੇ ਗ੍ਰੰਥ ਦੀ ਵਿਆਖਿਆ ਈਰਸ਼ਾ ਅਧੀਨ ਕਰਦਾ ਹੈ ਕਿ ਮੈਂ ਚੰਗਾ ਵਾਂ, ਤੂੰ ਮਾੜਾ ਹੈ। ਉੱਥੇ ਫਿਰ ਗੁਰੂ ਜੀ ਕਹਿੰਦੇ ਆ, ਵੇਦ ਕਤੇਬ ਭੁਲਾਏ ਕੈ, ਮੋਹੇ ਲਾਲਚ ਦੁਨੀ ਸ਼ੈਤਾਨੇ, ਸੱਚ ਕਿਨਾਰੇ ਰਹਿ ਗਿਆ ਖੈ ਮਰਦੇ ਬਾਹਮਣ ਮੋਲਾਣੇ। ਉਹ ਦੇਖੋ ਗ੍ਰੰਥਾਂ ਦਾ ਜ਼ਿਕਰ ਹੈ ਉੱਥੇ, ਵੇਦ ਕਤੇਬ। ਮੈਂ ਇਸ ਕਰਕੇ ਕਿਹਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਵਿਆਖਿਆ ਹੈ ਇਹ ਕਿਉਂ ਕੀਤੀ ਜਾਂਦੀ, ਸ਼ਬਦ ਵਿਚਾਰ ਕਿਉਂ ਕੀਤੀ ਜਾਂਦੀ? ਕਿਉਂਕਿ ਸਮੇਂ ਨਾਲ ਸ਼ਬਦ ਵਿਚਾਰ ਦੇ ਉਦਣ ਕਿਹਾ ਸੀ ਵਿਆਖਿਆ ਵਿੱਚ ਤਬਦੀਲੀ ਆਈ ਹੈ। ਤੁਸੀਂ ਨਿਰਮਲਿਆਂ ਦੀ ਵਿਆਖਿਆ ਸੁਣੋ, ਉਦਾਸੀਆਂ ਦੀ ਸੁਣੋ, ਦਮਦਮੀ ਟਕਸਾਲ ਜੋ ਸੰਪਰਦਾਈ ਨੇ ਜਾਂ ਸੱਤੋ ਵਾਲੀ ਗਲੀ ਸੇਵਾ ਪੰਥੀ, ਉਹ ਹਾਂ ਇੱਥੋਂ ਤੱਕ ਕਿ ਟੀਕਿਆਂ ਦੀ ਭਾਸ਼ਾ ਵੀ ਚੇਂਜ ਹੁੰਦੀ ਰਹੀ। ਜਿਵੇਂ ਤੁਸੀਂ ਅੱਜ ਜਿਹੜੇ ਪੰਜਾਬੀ ਦੇ ਟੀਕੇ ਨੇ, ਇਹ ਗਿਆਨੀ ਹਰਬੰਸ ਸਿੰਘ, ਪ੍ਰੋਫੈਸਰ ਸਾਹਿਬ ਸਿੰਘ, ਡਾਕਟਰ ਜੱਗੀ ਤੇ ਇਹਨਾਂ ਨੂੰ ਪੜ੍ਹੋਗੇ ਤੇ ਅੱਜ ਦੀ ਪੰਜਾਬੀ ਚੋਂ ਅਰਥ ਕਰਨਗੇ। ਪਰ ਜੇ ਤੁਸੀਂ ਪਿਛਾਂ ਚਲੇ ਜਾਓਗੇ, ਮਿਹਰਬਾਨ ਦਾ ਟੀਕਾ ਪੜ੍ਹੋਗੇ, ਉਹਦੇ ਅਰਥ ਅੱਜ ਦੀ ਪੰਜਾਬੀ ਚੋਂ ਨਹੀਂ ਕਰੇਗਾ। ਮੈਂ ਥੋੜ੍ਹੀ ਜਿਹੀ ਬੇਨਤੀ ਤੁਹਾਨੂੰ ਕਰਨ ਲੱਗਾ, ਮੇਰਾ ਮਤਲਬ ਇਹ ਨਹੀਂ ਕਿ ਮੈਂ ਕੋਈ ਲੈਕਚਰ ਦੇਣਾ ਟੀਕਾਕਾਰੀ ਬਾਰੇ, ਪਰ ਹੱਥ ਜੋੜ ਕੇ ਮੈਂ ਬੇਨਤੀ ਕਰਨਾ, ਗੁਰਦੁਆਰੇ ਤੁਸੀਂ ਬੈਠੇ ਹੋ ਗੁਰਮੁਖੋ, ਹੱਥ ਦੁਹਾਈ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥਾਂ ਨੂੰ ਬਚਾ ਲਓ ਜੇ ਬਚਾ ਸਕਦੇ ਹੋ ਤਾਂ। ਮੈਂ ਇਹ ਗੱਲ ਠੋਕ ਕੇ ਕਹਿ ਰਿਹਾ ਕਿਉਂਕਿ ਅਰਥ ਅਲੋਪ ਹੋ ਗਏ ਆ। ਪਹਿਲੀ ਗੱਲ ਅਰਥ ਵੱਲ ਧਿਆਨ ਨਹੀਂ, ਸਾਡਾ ਧਿਆਨ ਹੈ ਕਰੰਟ ਮੁੱਦਾ ਕੀ ਹੈ, ਉਸ ਕਰੰਟ ਮੁੱਦੇ ਤੇ ਫਲਾਣਾ ਕੀ ਬੋਲਿਆ। ਤੇ ਅਸੀਂ ਜਿਹੜੇ ਕਥਾਵਾਚਕ ਸਾਂ, ਅਸੀਂ ਲੀਡਰ ਬਣਨ ਦਾ ਯਤਨ ਕੀਤਾ। ਮੁੱਦਿਆਂ ਤੇ ਬੋਲਣਾ ਨੇਤਾਵਾਂ ਦਾ ਕੰਮ ਹੈ। ਕਿਸੇ ਨੇਤਾ ਨੂੰ ਕਹੋ ਤੂੰ ਜਪਜੀ ਸਾਹਿਬ ਦੀਆਂ 5 ਪੌੜੀਆਂ ਸ਼ੁੱਧੀ ਪੜ੍ਹਦੇ, ਪੜ੍ਹ ਜੂਗਾ?
ਮੈਂ ਸਾਰਿਆਂ ਦਾ ਕਾਲ ਨਹੀਂ ਪਿਆ, ਪਰ ਸਾਡਾ ਫਰਜ਼ ਬਣਦਾ ਹੈ ਅਸੀਂ ਆਪਣੇ ਦਾਇਰੇ ਵਿੱਚ ਰਹਿ ਕੇ ਸੰਗਤ ਨੂੰ Gurbani ਦੀ ਵਿਆਖਿਆ ਇਮਾਨਦਾਰੀ ਨਾਲ, ਇਮਾਨਦਾਰੀ ਮੈਂ ਸ਼ਬਦ ਵਰਤਿਆ ਕਿ ਈਰਖਾ ਅਧੀਨ ਨਹੀਂ। ਹੁਣ ਦੇਖੋ, ਇਹ ਸਾਰੇ ਪੰਜਾਬੀ ਮਿਹਰਬਾਨ ਦਾ ਟੀਕਾ ਪੜੋਗੇ, ਇਸ ਤਰ੍ਹਾਂ ਦੀ ਪੰਜਾਬੀ ਨਹੀਂ। ਈਵਨ ਕਿ ਫਰੀਦਕੋਟੀਆਂ ਦਾ ਟੀਕਾ ਪੜੋਗੇ, ਉਸ ਪੁਰਾਣੀ ਬੋਲੀ ਹੈ, ਸਾਧ ਭਾਖਾ ਹੈ। ਕਵੀ ਸੰਤੋਖ ਸਿੰਘ ਦੇ ਟੀਕੇ ਪੜੋਗੇ, ਉਹ ਸਾਧ ਭਾਖਾ ਹੈ। ਇੱਥੋਂ ਤੱਕ ਸ਼ਾਇਦ ਆਪ ਨੂੰ ਪਤਾ ਹੋਵੇ ਕਿ ਪੰਡਿਤ ਤਾਰਾ ਸਿੰਘ ਜੀ ਨਰੋਤਮ ਹੋਏ ਆ, ਮਹਾਨ ਕੋਸ਼ ਬਾਅਦ ਚ ਲਿਖਿਆ, ਉਹ ਨਿਰਮਲੇ ਸਨ। ਉਹਨਾਂ ਨੇ ਗੁਰੂ ਗ੍ਰੰਥ ਗਿਰਹਾਰਥ ਕੋਸ਼ ਲਿਖਿਆ ਸੀ। ਪਹਿਲਾ ਜਿਹੜਾ ਡਿਕਸ਼ਨਰੀ ਹੈ ਉਹਨਾਂ ਲਿਖੀ ਹੈ। ਤੇ ਉਹਨਾਂ ਦਾ ਜਦੋਂ ਮੈਂ ਟੀਕਾ ਪੜ੍ਹਨਾ ਵਾਂ ਇਹ ਉਸ ਕੋਸ਼ ਨੂੰ, ਤੇ ਉਹ ਸਾਰੀ ਉਹਨਾਂ ਪੁਰਾਤਨ ਬੋਲੀ ਵਰਤੀ ਹੈ। ਫਿਰ ਮੇਰੀ ਅਰਜ਼ ਹੈ ਕਿ ਜਿਹੜੀ ਬਾਣੀ ਦੀ ਵਿਆਖਿਆ ਹੈ, ਇਸ ਦਾ ਮਤਲਬ ਸਿਰਫ ਇੰਨਾ ਹੈ ਕਿ ਸ਼ਬਦ ਦੇ ਅਰਥ ਪਹਿਲਾਂ ਵਾਚੇ ਜਾਣ, ਫਿਰ ਉਹਦੇ ਬਾਣੀ ਵਿੱਚੋਂ ਪ੍ਰਮਾਣ ਦਿੱਤੇ ਜਾਣ, ਸੰਗਤ ਨੂੰ ਬੇਨਤੀ ਕੀਤੀ ਜਾਏ ਕਿ ਉਸ ਸ਼ਬਦ ਨੂੰ ਅਸੀਂ ਪ੍ਰੈਕਟੀਕਲ ਆਪਣੇ ਜੀਵਨ 'ਚ ਫਿਰ ਕਮਾ ਸਕੀਏ। ਬਸ ਸਿੱਧੀ ਜੀ ਗੱਲ ਜੀ। ਭਗਤ ਭੰਡਾਰ Gurbani ਲਾਲ ਗਾਵਤ ਸੁਣਤ, ਤੇ ਤੀਜਾ ਸ਼ਬਦ ਹੈ ਕਮਾਵਤ। ਗਾਈਏ ਸੁਣੀਏ ਪਰ ਕਮਾਈਏ ਵੀ। ਭਗਤ ਭੰਡਾਰ Gurbani ਲਾਲ ਗਾਵਤ ਸੁਣਤ ਕਮਾਵਤ ਨਿਖਾਲ। ਅੱਜ ਆਓ ਜਿਹੜਾ ਮੈਂ ਪਾਠ ਕੀਤਾ ਹੈ, ਜਿਨ੍ਹਾਂ ਨੂੰ ਕਿਤੇ ਪਾਠ ਕੀਤਾ ਉਹਨਾਂ ਸਮਝ ਪਏਗੀ, ਜੇ ਨਹੀਂ ਤੇ ਜ਼ਰੂਰ। ਟੋਡੀ ਮਹੱਲਾ ਨੌਵਾਂ, ਟੋਡੀ ਰਾਗ ਹੈ। ਮਹੱਲਾ ਦਾ ਅਰਥ ਅਸੀਂ ਕਰਦੇ ਆਏ ਹਾਂ ਸ਼ਰੀਰ। ਭਾਵੇਂ ਇਹ ਮੈਨੂੰ ਪਤਾ ਹੈ ਵੀ ਵਾਰ-ਵਾਰ ਕਹੋਗੇ ਮਹੱਲਾ ਦਾ ਤਾਂ ਸਾਨੂੰ ਪਤਾ ਹੈ, ਆਪ ਨੂੰ ਪਤਾ ਹੈ, ਪਰ ਕਥਾ ਵਾਲਾ ਛੱਡ ਕੇ ਨਹੀਂ ਜਾਏਗਾ, ਕਿਉਂਕਿ ਉਹਨੂੰ ਗੁਰੂ ਦਾ ਸ਼ਬਦ, ਜੇ ਮੰਨ ਲਓ ਸੋਰਠ ਮਹੱਲਾ ਪੰਜਵਾਂ ਦੇ ਕਈ ਸ਼ਬਦ ਹੁੰਦੇ ਨੇ, ਆਪਾਂ ਅੱਗੇ ਸੋਰਠ ਮਹੱਲਾ ਛੱਡ ਥੋੜਾ ਦਿੰਦੇ, ਅਸੀਂ ਸ਼ਬਦ ਤੋਂ ਬਾਅਦ ਫਿਰ ਦੁਬਾਰਾ ਪੜ੍ਹਨੇ। ਟੋਡੀ ਰਾਗ ਹੈ, ਮਹੱਲਾ ਸ਼ਰੀਰ ਨੌਵਾਂ, ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਹੈ। ਇੱਕ ਓੰਕਾਰ, ਇਸ ਦੀ ਵਿਆਖਿਆ ਕਰ ਚੁੱਕੇ ਹਾਂ। ਇੱਕ ਦਾ ਅਰਥ ਸਿਰਫ ਅਦੁੱਤੀ ਪਾਰ ਬ੍ਰਹਮ ਪਰਮੇਸ਼ਵਰ। ਇਹ ਵੀ ਮੈਂ ਅਰਜ਼ ਕੀਤੀ ਸੀ ਗੁਰੂ ਨਾਨਕ ਪ੍ਰਕਾਸ਼ ਵੀ ਇੱਕ ਅੰਕ ਵਿੱਚ ਕਿਉਂ ਹੈ, ਆਪ ਨੂੰ ਅਰਜ਼ ਕੀਤੀ ਸੀ, ਯਾਦ ਰੱਖਿਓ। ਮੈਂ ਰਿਪੀਟ ਤਾਂ ਕਰਨ ਲੱਗਾ ਵੀ ਜੋ ਕਥਾ ਕੀਤੀ ਵੀ ਯਾਦ ਵੀ ਹੋਵੇ ਨਾ, ਕਿਤੇ ਕਥਾ ਵਾਲਾ ਜ਼ੋਰ ਲਾਉਂਦੇ ਤੁਰ ਜਾਏ ਤੇ ਕੰਮ ਬਣੇ ਨਾ। ਹੁਣ ਇੱਥੇ ਮੈਂ ਕਿਹਾ ਸੀ ਵੀ ਈੜੀ ਨੂੰ ਸਿਹਾਰੀ ਕੱਕਾ ਔਂਕੜ, ਈੜੀ ਨੂੰ ਸਿਹਾਰੀ ਕੱਕੇ ਨੂੰ ਸਿਹਾਰੀ, ਈੜੀ ਨੂੰ ਸਿਹਾਰੀ ਕੱਕਾ ਮੁਕਤਾ। ਇਹ ਵੀ ਸ਼ਬਦਾਂ ਵਿੱਚ ਆਉਂਦਾ, ਅੱਖਰਾਂ 'ਚ ਆਉਂਦਾ, ਪਰ ਗੁਰੂ ਸਾਹਿਬ ਜੀ ਨੇ ਅੱਖਰਾਂ ਵਿੱਚ ਵੀ ਵਰਤਿਆ ਹੈ। ਪਰ ਧੰਨ ਗੁਰੂ ਗ੍ਰੰਥ ਸਾਹਿਬ ਨੇ ਜਿਤਨੀ ਵਾਰੀ ਸੈਂਕੜੇ ਵਾਲੀ ਜਿਹੜਾ ਮੰਗਲ ਦਿੱਤਾ ਹੈ, ਉਸ ਮੰਗਲ ਦੇ ਵਿੱਚ ਇੱਕ ਜਿਹੜਾ ਹੈ ਅੰਕ ਵਾਲਾ ਹੀ ਇੱਕ ਪਾਇਆ ਹੈ। ਉਹਦਾ ਵੀ ਕਿਸੇ ਗ੍ਰੰਥ 'ਚ ਨਹੀਂ ਜਿਸ ਤਰ੍ਹਾਂ।
ਇਹ ਭਰੋਸੇ ਨਾਲ ਚੱਲਿਓ ਕਿ ਗੁਰੂ ਗ੍ਰੰਥ ਸਾਹਿਬ ਅੱਖਰ ਤੋਂ ਨਹੀਂ ਸ਼ੁਰੂ ਹੁੰਦਾ, ਗੁਰੂ ਗ੍ਰੰਥ ਸਾਹਿਬ ਅੰਕ ਤੋਂ ਸ਼ੁਰੂ ਹੁੰਦਾ ਹੈ। ਓੰਕਾਰ ਬਾਅਦ ਵਿੱਚ ਹੈ। ਇੱਕ ਤੇ ਮੈਂ ਕਿਹਾ ਸੀ ਇਸ ਕਰ ਕਿਉਂ ਇੱਕ ਪਾਇਆ, ਜਿੰਨੇ ਕੁ ਸਾਨੂੰ ਸਮਝ ਪਈ, ਇਹਦਾ ਮਤਲਬ ਇਹ ਨਹੀਂ ਸੀ ਥਾਂ ਪਾ ਗਏ। ਗੁਰਮੁਖੋ, ਜਿੱਡੀ ਵੱਡੀ Gurbani ਹੈ, ਕਿਉਂਕਿ ਮੇਰਾ ਸੰਬੰਧ ਹੈ ਲਿਟਰੇਚਰ ਨਾਲ, ਸੱਚ ਇਹ ਜੇ ਮੈਂ ਵੀ ਸ਼ਾਮਲ ਆ ਇਹਦੇ ਵਿੱਚ, ਜੋ ਮਰਜ਼ੀ ਕਹੀ ਜੀ ਮਹਾਨ ਜੀ, ਬੜੇ ਵੱਡੇ ਜੀ, ਗੁਰੂ ਸਾਹਿਬ ਦੀ ਹਜ਼ੂਰੀ ਚ ਕਹਿੰਦੇ ਜਿੱਡਾ ਵੱਡਾ ਗੁਰੂ ਹੈ, ਅਸੀਂ ਇੱਕ ਪੂਣੀ ਵੀ ਵਿਆਖਿਆ ਦੀ ਨਹੀਂ ਕਰ ਸਕੇ, ਨਾ ਲਿਖਤ ਵਿੱਚ ਤੇ ਨਾ ਬੋਲ ਵਿੱਚ। ਕਿਉਂਕਿ ਤੁਸੀਂ ਕਹੋਗੇ ਜੀ ਇੰਨੀਆਂ ਕਥਾ ਹੋ ਗਈਆਂ, ਪੂਰੀ ਕਰ ਦਿੱਤੀ ਗੁਰੂ ਗ੍ਰੰਥ ਸਾਹਿਬ ਦੀ ਕਥਾ, ਪੂਰੇ ਅੱਖਰ ਮੈਂ ਅਰਥ ਕਰ ਰਿਹਾ। ਪੂਰੀ ਕਥਾ ਤਾਂ ਹੁੰਦੀ ਏ ਜੇ ਉਹ ਸ਼ਬਦ ਜੀਵਨ ਵਿੱਚ ਪ੍ਰੈਕਟੀਕਲ ਤੌਰ ਤੇ ਉਹਦੇ ਵਿੱਚੋਂ ਸਾਨੂੰ ਰਹਿਮਤ ਮਿਲਣੀ ਸ਼ੁਰੂ ਹੋ ਜਾਏ। ਫਿਰ ਸਮਝੋ ਇਸ ਬੇਨਤੀ ਨੂੰ। ਮੈਂ ਸ਼ਬਦ ਪੜ੍ਹ ਦਿੱਤਾ ਜਿਵੇਂ ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ। ਹੁਣ ਅਰਥ ਨੇ ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੇਰੀ ਪ੍ਰੀਤ ਗੋਬਿੰਦ ਨਾਲੋਂ ਜਿਨ ਘਟੈ ਕਿਤੇ ਘਟ ਨਾ ਜਾਏ, ਅਰਥ ਇਹੀ ਨੇ ਨਾ। ਤੇ ਰਵਿਦਾਸ ਮਹਾਰਾਜ ਜੀ ਕਹਿ ਰਹੇ ਆ, ਭਗਤ ਸਾਹਿਬ ਜੀ, ਕਿਉਂ ਘਟੇ, ਕਿਉਂ ਨਾ ਘਟੇ? ਕਹਿਣ ਲੱਗੇ ਮੈਂ ਤਾਂ ਮੋਲ ਮਹਿੰਗੀ ਲਈ ਜੀ ਸਟੈ, ਵੱਟਾ ਸੱਟਾ। ਕਹਿੰਦੇ ਨੇ ਮੈਂ ਆਪਣੀ ਜਿੰਦ ਦੇ ਸੱਟੇ, ਆਪਣੀ ਜਿੰਦ ਦੇ ਬਦਲੇ, ਸਿੱਧਾ ਅਰਥ ਇਹ ਪ੍ਰੀਤ ਲਈ ਹੈ। ਮੈਂ ਅਰਥ ਤਾਂ ਕਰ ਗਿਆ, ਪਰ ਮੇਰੀ ਜਿੰਦ ਨੇ ਵਕਾਰਾਂ ਨਾਲ ਸੌਦਾ ਕੀਤਾ ਹੈ, ਅੱਖਰੀ ਅਰਥ ਮੈਂ ਕਰ ਗਿਆ ਵਾਂ, ਪਰ ਉਹ ਅਰਥ ਨਹੀਂ ਕਰ ਸਕਾਂਗਾ ਜੋ ਰਵਿਦਾਸ ਜੀ ਦੀ ਜਿੰਦ ਕਰਦੀ ਪਈ ਹੈ। ਮੇਰੀ ਬੇਨਤੀ ਸਮਝ ਗਏ ਨਾ ਜੀ? ਮੈਨੂੰ ਯਾਦ ਹੈ ਇੱਕ 100 ਸਾਖੀ ਵਿੱਚ ਸਾਖੀ ਹੈ, ਇਹ ਵੀ ਪਤਾ ਵੀ ਜਿਹੜੇ ਇਤਿਹਾਸਕ ਗ੍ਰੰਥ ਨੇ ਨਾ, ਜਿੰਨਾ ਚਲੋ ਅਸੀਂ ਰੌਲਾ ਰਾਲਾ ਪਾਉਂਦੇ ਹਾਂ, ਆਹ ਵੀ ਗਲਤ, ਆਹ ਵੀ ਗਲਤ, ਸਾਨੂੰ ਸਭ ਦਾ ਪਤਾ ਹੈ ਕਿਹੜੇ ਗ੍ਰੰਥ ਵਿੱਚ ਕਿਹੜੀ ਕਿਹੜੀ ਚੀਜ਼ ਗਲਤ ਹੈ, ਖਾਸ ਕਰਕੇ ਹਿਸਟੋਰੀਕਲ ਗ੍ਰੰਥ। ਪਰ ਯਾਦ ਰੱਖਿਓ, ਤੁਹਾਨੂੰ ਰੇਤ ਵਿੱਚੋਂ ਹੀ ਸੋਨਾ ਚੁਣਨਾ ਪੈਣਾ ਹੈ। ਸਿੱਧਾ ਸੋਨਾ ਕਿਤੇ ਮਿਲਦਾ ਦੇਖਿਆ ਜੀ ਤੁਸੀਂ? ਤੁਸੀਂ ਕਹੋ ਜੀ ਸਾਇੰਸ ਬੜੀ ਤਰੱਕੀ ਹੈ, ਕੱਚੇ ਮਟੀਰੀਅਲ ਵਿੱਚੋਂ ਹੀ ਸ਼ੁੱਧ ਨਿਕਲਦਾ ਹੁੰਦਾ ਹੈ। ਇਸ ਗੱਲ ਨੂੰ ਜ਼ਿਹਨ 'ਚ ਰੱਖ ਕੇ ਚੱਲਿਓ। ਕਵੀ ਜਿਹੜਾ ਹੈ ਉਹ ਧੁਰ ਕੀ ਬਾਣੀ ਨਹੀਂ ਕਹਿ ਰਿਹਾ, ਉਹ ਇਨਸਾਨ ਹੈ, ਉਹਦੇ ਤੇ ਇਲਾਕਾ ਪ੍ਰਭਾਵ ਪਾਉਂਦਾ ਹੈ, ਉਹਦੇ ਤੇ ਹਾਲਾਤ ਜਿਹੜੇ ਨੇ ਉਹ ਪ੍ਰਭਾਵ ਪਾਉਂਦੇ ਨੇ, ਉਹਦੇ ਪਰਿਵਾਰ ਦਾ ਕਲਚਰ ਪ੍ਰਭਾਵ ਪਾਉਂਦਾ ਹੈ। ਪਰ ਫਿਰ ਵੀ ਸਾਨੂੰ ਚਾਹੀਦਾ ਹੈ ਕਿ ਅਸੀਂ ਕੀੜੀ ਬਣ ਕੇ ਤੁਰੀਏ। ਜਿਹੜਾ ਹਾਥੀ ਹੈ, ਆਹੀ ਤੇ ਗ੍ਰੰਥ ਪੜ੍ਹਨ ਦਾ ਫਰਕ ਹੈ, ਇੱਕ ਹਾਥੀ ਬਿਰਤੀ ਨਾਲ ਪੜ੍ਹਦਾ, ਇੱਕ ਕੀੜੀ ਨਾਲ। ਹਾਥੀ ਦੇ ਸਾਹਮਣੇ ਰੇਤ ਵਿੱਚ ਖੰਡ ਪਈ ਹੋਵੇ, ਉਹਨੇ ਫੁੰਕਾਰਾ ਮਾਰਨਾ, ਫੂਕ ਮਾਰਨੀ ਹੈ ਸੁੰਡ ਨਾਲ, ਸਾਰੀ ਖੰਡ ਦੇ ਸਮੇਤ ਹੀ ਰੇਤ ਉਡਾ ਦੇਣੀ।
ਅਗਲਾ ਕਹੇ ਜੀ ਨਹੀਂ ਜੀ ਇੱਥੇ ਰੇਤ ਪਈ ਹੈ ਖੰਡ ਵਿੱਚ, ਤੇ ਕੀੜੀ ਜਿਹੜੀ ਹੈ ਨਾ ਉਹ ਫੁੰਕਾਰੇ ਨਹੀਂ ਮਾਰਦੀ, ਯਾਦ ਰੱਖਿਓ, ਉਹ ਰੇਤ ਵਿੱਚੋਂ ਪਈ ਹੋਈ ਖੰਡ ਨੂੰ ਚੁਣ ਕੇ ਚੂਸ ਲੈਂਦੀ ਹੈ। ਇਸ ਤਰ੍ਹਾਂ ਚੱਲੀ ਗਿਆ ਆਪਾਂ, ਤੇ ਨਹੀਂ ਤੇ ਕਲਪ ਜਾਂਗੇ, ਕਲਪ ਕੁਲਪ ਕੇ ਚੁੱਪ ਕਰਕੇ ਘਰ ਬਹਿ ਜਾਂਗੇ, ਕਿਉਂਕਿ ਅੰਦਰ ਜਿਹੜਾ ਸੁੱਕਣਾ ਸ਼ੁਰੂ ਹੋ ਜਾਏਗਾ। ਇਹ ਨਹੀਂ ਮੈਂ ਕਹਿ ਰਿਹਾ, ਮੈਂ ਪ੍ਰੋੜਤਾ ਕਰ ਰਿਹਾ ਵੀ ਜੋ ਗ੍ਰੰਥਾਂ 'ਚ ਗਲਤ ਲਿਖਿਆ ਹੈ ਮੈਂ ਉਹਦੀ ਪ੍ਰੋੜਤਾ ਕਰਾਂ। ਮੈਂ ਕਹਿਣਾ ਵੀ ਉਸ ਵਿੱਚ ਬਹੁਤ ਕੁਝ ਗ੍ਰੰਥਾਂ ਵਿੱਚ ਇਕੱਲਾ 72 73 ਗੁਰਮੁਖੀ ਦੀਆਂ ਗ੍ਰੰਥ ਨੇ, ਅਸੀਂ ਤੇ ਇੱਕ ਨੇ ਇੱਕ ਸੁਣਾਤੀ ਉਹ ਚੁੱਕ ਗੱਲ ਲਈ। ਮੈਂ ਸਾਰੇ ਨੋਟ ਕੀਤੇ ਹੋਏ ਆ ਕਿੱਥੇ ਕੀ, ਪਰ ਫਿਰ ਵੀ ਮੈਂ ਬੇਨਤੀ ਕਰਾਂਗਾ ਕੀੜੀ ਬਿਰਤੀ ਨਾਲ ਗ੍ਰੰਥ ਪੜ੍ਹਨਾ ਚਾਹੀਦਾ, ਹਾਥੀ ਵਾਲੇ ਹੰਕਾਰ ਨਾਲ ਫੁੰਕਾਰੇ ਨਹੀਂ ਮਾਰਨੇ ਚਾਹੀਦੇ। ਦੋਨੋਂ ਉੱਡ ਜਾਣਗੇ, ਨਾ ਖੰਡ ਰਹਿਣੀ ਨਾ ਰੇਤ ਰਹਿਣੀ। ਫਿਰ ਬੇਨਤੀ ਹੈ ਜੀ ਕਿ ਦੇਖੋ ਉਹ 100 ਸਾਖੀ ਚ ਬਚਨ ਲਿਖਿਆ, ਮੈਂ ਅਰਜ਼ ਕਰਨ ਲੱਗਿਆ ਵਿਆਖਿਆ ਕੀ। ਰਾਗੀ ਸਿੰਘ ਕੀਰਤਨ ਕਰ ਰਹੇ ਸਨ ਜੀ, ਤੇ 100 ਦਰ ਦੀ ਚੌਕੀ ਲੱਗੀ, ਰਬਾਬੀ ਸਿੰਘ ਉਹ ਜਦੋਂ ਲੱਗੀ ਤੇ ਸੁਥਰਾ ਸਾਹਮਣੇ ਬੈਠਾ। ਉਹ ਜਦੋਂ ਸ਼ੁਰੂ ਹੋਇਆ ਨਾ, ਸੋ ਦਰ ਤੇਰਾ ਕਿਹਾ ਸੋ ਘਰ ਕਿਹਾ, ਜਿਤ ਬੈ ਸਰਬ ਸੰਭਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਖਾਰੇ। 45 ਦੇ ਕਰੀਬ ਲਗਾ ਮਾਤਰਾ ਤੇ ਅੱਖਰਾਂ ਦਾ ਫਰਕ ਹੈ ਦੋਨਾਂ ਸ਼ਬਦਾਂ ਦੇ ਵਿੱਚ, 45 ਤੋਂ ਜ਼ਿਆਦਾ ਹੀ ਨੇ ਜੀ। ਸੋਦਰ ਜਪਜੀ ਸਾਹਿਬ ਦਾ ਤੇ ਸੋਦਰ ਰਹਿਰਾਸ ਦਾ। ਇਹ ਨਹੀਂ ਸਮਝਣਾ ਵੀ ਗਲਤ ਲਿਖ ਦਿੱਤਾ, ਗਲਤ ਨਹੀਂ ਲਿਖਿਆ, ਉਹ ਜਾਣ ਕੇ ਲਿਖਿਆ ਹੈ ਕਿ ਇਹ ਨਾ ਹੋਵੇ ਕਿ ਜਪਜੀ ਸਾਹਿਬ ਪੜ੍ਹਦਾ ਬੰਦਾ ਸੁਚੇਤ ਨਾ ਹੋਵੇ ਤਾਂ ਸ਼ਾਮ ਨੂੰ ਮੈਂ ਪੜ੍ਹਨਾ। ਇਹੀ ਕਾਰਨ ਕਈ ਵਾਰੀ ਬੰਦੇ ਜਿਹੜੇ ਜਪਜੀ ਸਾਹਿਬ ਬੇਧਿਆਨਾ ਪੜ੍ਹਦੇ ਆ ਨਾ, ਉਹ ਸਵੇਰੇ 27ਵੀਂ ਪੌੜੀ ਸੌਦਰ ਦੀ ਤੋਂ ਸਿੱਧਾ ਰਹਿਰਾਸ ਦਾ ਪਾਠ ਮੁਕਾ ਜਾਂਦੇ। ਜੋ ਤੇਰਾ ਕੀਤਾ ਜਾਤੋਂ ਨਹੀਂ, ਫਿਰ ਕਹਿੰਦਾ ਵੀ ਮੈਂ ਤਾਂ ਜਪਜੀ ਸਾਹਿਬ ਸ਼ੁਰੂ ਕੀਤਾ ਸੀ। ਮਹਾਰਾਜ ਨੇ ਤਾਂ ਲਿਖਿਆ ਵੀ ਤੂੰ ਸੁਚੇਤ ਹੋ ਕੇ ਪਾਠ ਕਰੀ। ਇਹੀ ਕਾਰਨ ਜਪਜੀ ਸਾਹਿਬ ਰਿਪੀਟ ਹੁੰਦਾ, ਆਨੰਦ ਈਵਨ ਕਿ ਜਾਪ ਸਾਹਿਬ ਰਿਪੀਟ ਬਹੁਤ ਹੁੰਦਾ ਹੈ। ਜੇ ਬੰਦਾ ਧਿਆਨ ਨਾਲ ਨਾ ਪੜ੍ਹੇ ਉਹ ਸ਼ੰਤ ਅੱਗੇ ਪਿੱਛੇ ਹੋ ਜਾਂਦਾ। ਉਹ ਜੀ ਉਹਨਾਂ ਸ਼ੁਰੂ ਕੀਤਾ ਜਦੋਂ ਕਿ ਗਾਵਨ ਤੁਧ ਨੂੰ ਪੌਣ ਪਾਣੀ ਬੈਸੰਤਰ, ਜਦੋਂ ਕਿਹਾ, ਉਹ ਜਿਉਂ ਜਿਉਂ ਕਹਿਣ ਗਾਵਨ ਤੁਧ ਨੂੰ, ਸਾਹਮਣੇ ਬੈਠਾ ਕਹਿਣ ਲੱਗਾ ਗਾਉਂਦੇ ਤੇ ਗਾਉਣ ਦਿਓ, ਤੁਹਾਨੂੰ ਕੀ ਲੱਗੇ। ਹੁਣ ਕਥਾ ਹੁੰਦਿਆਂ ਕੋਈ ਬੋਲੇ, ਉਹ ਫਿਰ ਕਹਿ ਗਾਉਂਦਾ ਤੇ ਗਾਉਣ ਦਿਓ, ਤੁਸੀਂ ਰਹਿਣ ਦਿਓ, ਗਾਉਣ ਦਿਓ ਉਹਨਾਂ ਨੂੰ ਤੇ ਗਾਈ ਜਾਂਦੇ ਆ। ਉਹ ਤਾਂ ਬਾਬੇ ਨਾਨਕ ਤੋਂ ਪਹਿਲਾਂ ਵੀ ਗਾਉਂਦੇ ਸੀ। ਉਹਨੇ ਸੁਣਿਆ ਤੇ ਗਾਇਆ, ਉਹਨੇ ਦੱਸਤਾ। ਉਹਨਾਂ ਨੇ ਸ਼ਿਕਾਇਤ ਚਾ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਵੀ ਜਦੋਂ ਕੀਰਤਨ ਅੰਦਾਜ਼ੇ ਨੇ ਕੀ ਕੀਤਾ ਸੁਥਰੇ ਨੇ, ਇਹਨੇ ਜੀ ਇਹ ਕਹਿ ਦਿੱਤਾ ਸਾਹਮਣੇ ਵੀ ਜੀ ਗਾਉਂਦੇ ਨੇ ਗਾਉਣ ਦਿਓ, ਤੁਸੀਂ ਕੀ ਲੈਣਾ। ਮਹਾਰਾਜ ਨੇ ਜਦੋਂ ਬੁਲਾਇਆ ਹੱਥ ਜੋੜ ਕੇ ਕਹਿੰਦਾ ਸੱਚੇ ਪਾਤਸ਼ਾਹ ਹਾਂ ਤਾਂ ਮੈਂ ਗਲਤ, ਮੈਨੂੰ ਬੋਲਣਾ ਨਹੀਂ ਚਾਹੀਦਾ, ਪਰ ਮੈਂ ਦੇਖਦਿਆਂ ਕਈ ਸਾਲਾਂ ਤੋਂ ਇਹ 100 ਦਰ ਹੀ ਗਾ ਰਹੇ ਨੇ, ਪਰ 100 ਦਰ ਨੂੰ ਖੁਦ ਨਹੀਂ ਗਾਉਂਦੇ।
ਸਮਝ ਗਏ ਨਾ ਵੀ ਪੌਣ ਗਾ ਰਹੀ ਹੈ। ਮੈਂ ਤਾਂ ਕਿਹਾ ਬਾਣੀ ਦੀ ਵਿਆਖਿਆ ਮੈਂ ਕਰ ਜਾਂਗਾ, ਮਹਾਨ ਵਿਦਵਾਨ ਬਣ ਜਾਂਗਾ, ਪਰ ਉਸ ਦਿਨ ਅੰਦਰ ਜਿਸ ਦਿਨ ਸ਼ਬਦ ਅੰਦਰ ਘਟਨਾ ਵਾਪਰਨੀ ਸ਼ੁਰੂ ਹੋ ਜਾਏ, ਉਹ ਦਿਨ ਸ਼ੁਰੂਆਤ ਹੁੰਦੀ ਵਿਆਖਿਆ ਦੀ। ਪਰ ਅਸੀਂ ਅੱਖਰੀ ਅਰਥ ਕਰ ਰਹੇ ਹਾਂ। ਇੱਕ ਓੰਕਾਰ, ਮੈਂ ਅਰਜ਼ ਕੀਤੀ ਇੱਕ ਅਦੁੱਤੀ ਜਿਹਦੇ ਟੁਕੜੇ ਨਹੀਂ ਹੋ ਸਕਦੇ, ਸਿਰਫ ਇੱਕ। ਇਸੇ ਕਰਕੇ ਇੱਕ ਰਸ ਕਹਿੰਦੇ ਆ, ਇੱਕ ਲੈ ਕਹਿੰਦੇ ਆ। ਫਿਰ ਅਰਜ਼ ਕਰਾਂ ਜਿਹੜੀ ਉੱਤੇ ਕਾਰ ਖਿੱਚੀ ਹੈ ਨਾ, ਮੈਂ ਉਦਣ ਕਿਹਾ ਸੀ ਜਦੋਂ ਇੱਕ ਓੰਕਾਰ ਜਿਹੜੀ ਉੱਤੇ ਲਕੀਰ ਹੈ ਜੀ, ਇਹਨੂੰ ਅਸੀਂ ਕਾਰ ਕਹਿੰਦੇ ਆ। ਇਹਦਾ ਉਚਾਰਨ ਕਾਰ ਹੈ, ਪਰ ਕੱਕੇ ਨੂੰ ਕੰਨਾ ਰਾਰਾ ਥੋੜਾ ਲੱਗਾ, ਪਰ ਪੜ੍ਹਦੇ ਤੇ ਅਸੀਂ ਗੁਰਮੁਖੀ ਚ ਕਾਰ ਹੀ ਪੜ੍ਹਦੇ ਪਏ। ਇੱਕ ਓੰਕਾਰ, ਇਹਨੂੰ ਇੱਕ ਓਮਕਾਰ ਵੀ ਨਹੀਂ ਪੜ੍ਹਨਾ, ਇੱਕ ਓੰਕਾਰ, ਇੱਕ ਓੰਕਾਰ। ਕਾਰ ਜਿਹੜਾ ਪਿੱਛੇ ਲੱਗਾ ਹੈ ਇਹ ਸੂਚਕ ਹੈ ਨਿਰੰਤਰਤਾ ਦਾ, ਲਗਾਤਾਰਤਾ ਦਾ। ਇਹ ਸੰਸਕ੍ਰਿਤ ਦਾ ਪਛੇਤਰ ਹੈ ਜਿਹਨੂੰ ਕਿਹਾ ਜਾਂਦਾ ਹੈ। ਮੈਂ ਫਿਰ ਵੀ ਦਾਅਵਾ ਨਹੀਂ ਕਰ ਰਿਹਾ ਕਿਉਂਕਿ ਇਹਦੀ ਵਿਆਖਿਆ ਬਹੁਤ ਮੁਸ਼ਕਲ ਹੈ ਇੱਕ ਓੰਕਾਰ ਦੀ। ਜੇ ਹੋਰ ਨੇੜਾ ਜਾਈਏ ਥੋੜਾ ਜਿਹਾ ਤੇ ਸੱਚ ਇਹ ਜੇ ਮੈਂ ਓੰਕਾਰ ਸ਼ਬਦ ਵਰਤਿਆ, ਸਾਰੀ ਵਿਆਖਿਆ ਹੈ ਹੀ ਇੱਕ ਦੀ।